ਅੱਜ ਜੋ ਤੁਸੀਂ ਪੱਤਰਕਾਰਾਂ ਦਾ
ਮੈਂ ਬਈ ਅਸਲ ਦੇ ਵਿੱਚ ਬਹੁਤ ਨਾ ਆਪਦੇ ਭਾਈਚਾਰੇ ਦੇ ਉੱਤੇ, ਆਪਦੇ ਪਰਿਵਾਰ ਦੇ, ਮੇਰੇ ਤੋਂ ਚਲੋ ਸਾਰੇ ਸੀਨੀਅਰ ਹੀ ਆ, ਮੈਂ ਇੰਨਾ ਸਿਆਣਾ ਨਹੀਂ, ਇਹ ਸਾਰੇ ਬਹੁਤ ਸਤਿਕਾਰਯੋਗ ਆ, ਪਰ ਮੈਨੂੰ ਆਪਦੇ ਭਾਈਚਾਰੇ ਨੂੰ ਇਹ ਉਲਾਂਭਾ ਦਿੰਦਿਆਂ ਮੈਨੂੰ ਮੇਰਾ ਖਿਆਲ ਆ ਗੁਰੇਜ਼ ਨਹੀਂ ਕਰਨਾ ਚਾਹੀਦਾ ਵੀ ਯਾਰ ਤੁਸੀਂ ਧੱਕਾ ਕਰਦੇ ਆ। ਮੇਰਾ ਖਿਆਲ ਆ ਵੀ 10% ਪੱਤਰਕਾਰ ਹੋਣਗੇ ਜਿਨ੍ਹਾਂ ਨੂੰ ਪਤਾ ਵੀ ਪੱਤਰਕਾਰੀ ਕਿਵੇਂ ਕਰਨੀ, ਦੁੱਖ ਦੇ ਮੌਕੇ, ਸੁੱਖ ਦੇ ਮੌਕੇ। ਤੁਸੀਂ ਤਾਂ ਚਿਖਾ ਦੇ ਉੱਤੇ ਆਪ ਬਹਿਣ ਨੂੰ ਕਰਦੇ ਹੋ। ਜਿਵੇਂ ਘੇਰਾ ਆਪਾਂ ਘੱਤ ਲੈਂਦੇ ਆ, ਜਿਸ ਤਰੀਕੇ ਨਾਲ ਟੱਬਰ ਦੇ ਜੀਆਂ ਨੂੰ ਮੂੰਹ ਵੀ ਨਹੀਂ ਵੇਖਣ ਦਿੰਦੇ, ਯਾਰ ਇਹ ਤਾਂ ਸ਼ਰਮ ਵਾਲੀ ਗੱਲ ਆ। ਅੱਜ ਮੈਂ ਵਰਿੰਦਰ ਘੁੰਮਣ ਸਾਹਿਬ ਦੀ ਸਤਿਕਾਰਯੋਗ ਧੀ ਰਾਣੀ ਨੂੰ ਭੀੜ ਦੇ ਨਾਲ ਲੜਦਿਆਂ, ਭੀੜ ਨੂੰ ਚੀਰਨ ਦੀ ਕੋਸ਼ਿਸ਼ ਕਰਦਿਆਂ ਵੇਖਿਆ ਵੀ ਮੈਂ ਵੀ ਆਪਣੇ ਪਿਤਾ ਜੀ ਦੇ ਇੱਕ ਨਾਲ ਲੱਕੜ ਲਾਉਣੀ ਆ, ਮੈਂ ਵੀ ਉਹਨਾਂ ਨੂੰ ਵਿਦਾਇਗੀ ਦੇਣੀ ਆ, ਮੈਂ ਵੀ ਸ਼ਰਧਾ ਦੇ ਫੁੱਲ, ਉਹਦੇ ਧੀ ਆ, ਉਹਨਾਂ ਦਾ ਅੰਸ਼ ਆ, ਉਹਨਾਂ ਦਾ ਵੰਸ਼ ਆ। ਪਰ ਦੇਖੋ, ਸਾਡੇ ਪੱਤਰਕਾਰ ਭਾਈਚਾਰੇ ਨੂੰ ਸਮਝਣਾ ਚਾਹੀਦਾ, ਲਾਸ਼ ਨਹੀਂ ਵੇਚਣੀ ਚਾਹੀਦੀ। ਜਜ਼ਬਾਤ ਹਾਂ ਸਭ ਦੇ ਉਮੜਦੇ ਆ, ਦੁਨੀਆ ਭਰ ਚ ਆਪਾਂ ਦ੍ਰਿਸ਼ ਦਿਖਾਉਣਾ ਹੁੰਦਾ ਕਿ ਭਾਈ ਅਸੀਂ ਸਸਕਾਰ ਇਉਂ ਹੋਇਆ ਆ, ਇਉਂ ਹੋਇਆ, ਪਰ ਜੇਕਰ ਆਪਾਂ ਅੰਤਮ ਦਰਸ਼ਨ ਦੇ ਮੌਕੇ ਆਪ ਹੀ ਘੇਰਾ ਘੱਤ ਲਈਏ, ਕਿਸੇ ਨੂੰ ਅੰਤਮ ਦਰਸ਼ਨ ਹੋਣ ਹੀ ਨਾ ਦੇਈਏ। ਕੋਈ 150 ਕਿਲੋਮੀਟਰ ਤੋਂ ਆਇਆ ਹੋ ਸਕਦਾ, ਕੋਈ 300 ਕਿਲੋਮੀਟਰ ਤੋਂ ਆਇਆ ਹੋ ਸਕਦਾ, ਕੋਈ ਬਿਮਾਰੀ ਦੀ ਅਵਸਥਾ ਦੇ ਵਿੱਚ ਗੋਲੀ ਗੱਪਾ ਲੈ ਕੇ ਖੜਾ ਹੋ ਕੇ ਬੰਦਾ ਕਹਿੰਦਾ, ਯਾਰ ਮੈਂ ਛੇਤੀ ਛੇਤੀ ਜਾਵਾਂ। ਤੇ ਬਾਈ ਜੀ, ਉਹਨਾਂ ਦਾ ਕਸੂਰ ਕੀ ਆ? ਕੋਈ ਨਹੀਂ ਚਿਹਰਾ ਦੇਖ ਸਕਿਆ। ਐਵੇਂ ਰਾਜਵੀਰ ਜਵੰਦੇ ਬਾਈ ਨਾਲ ਵੀ ਹੋਇਆ। ਇੱਥੇ ਗਾਲਾਂ ਕੱਢਦੇ ਮੈਂ ਦੇਖੇ ਆ। ਇੱਥੇ ਕਈ ਲੋਕ ਆ ਜਿਹੜੇ ਅੱਕੇ ਵੇ, ਉਹਨਾਂ ਨੇ ਕੁਝ ਪੱਤਰਕਾਰ ਭਰਾਵਾਂ ਦੇ ਨਾਂ ਨਹੀਂ ਲਏ, ਪਰ ਗਾਲਾਂ ਕੱਢੀਆਂ ਵੀ ਜਾਓ ਯਾਰ, ਹੁਣ ਤੁਸੀਂ ਪਿੱਛੇ ਨੂੰ ਜਾਓ, ਸਾਨੂੰ ਆਪਦੀਆਂ ਰਸਮਾਂ ਰਿਵਾਜਾਂ ਪੂਰੀਆਂ ਕਰ ਲੈਣ ਦਿਓ। ਮੇਰੇ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਆ, ਰੱਬ ਦਾ ਵਾਸਤਾ ਇਵੇਂ ਨਾ ਕਰੋ, ਨਹੀਂ ਤਾਂ ਆਉਂਦੇ ਸਮੇਂ ਦੇ ਵਿੱਚ ਵਿਆਹ ਦੇ ਕਾਰਡਾਂ ਵਾਂਗੂ ਤੁਹਾਡੀ ਇੱਕ ਸਤਰ ਛਪਿਆ ਕਰੂਗੀ। ਜਿਵੇਂ ਵਿਆਹ ਦੇ ਕਾਰਡ ਤੇ ਕੁਝ ਕੁ ਲੋਕ ਲਿਖਦੇ, ਜਿਹੜੇ ਸਿਆਣੇ ਲੋਕ ਆ, ਵੀ ਅਸਲਾ ਲੈ ਕੇ ਵਿਆਹ ਦੇ ਵਿੱਚ ਸ਼ਾਮਲ ਹੋਣਾ ਸਖਤ ਮਨ੍ਹਾ ਹੈ। ਇਹ ਨਾ ਹੋਵੇ ਅੰਤਮ ਸੰਸਕਾਰ ਦੇ ਕਾਰਡ ਦੇ ਉੱਤੇ ਲਿਖਣਾ ਪਵੇ ਕਿ ਭਾਈ ਪੱਤਰਕਾਰਾਂ ਦਾ ਇੱਥੇ ਆਉਣਾ ਸਖਤ ਮਨ੍ਹਾ ਹੈ, ਕੈਮਰਾ ਲੈ ਕੇ ਭੋਗ ਤੇ ਆਉਣਾ ਸਖਤ ਮਨ੍ਹਾ ਹੈ, ਕਿਉਂਕਿ ਆਪਾਂ ਪਰਿਵਾਰਕ ਜੀਆਂ ਨੂੰ ਅੱਗੇ ਜਾਣ ਹੀ ਨਹੀਂ ਦਿੰਦੇ। ਇਉਂ ਨਾ ਕਰਿਆ।